ਇੱਕ ਸਮੇਂ ਦੀ ਗੱਲ ਹੈ, ਪੰਜਾਬ ਵਿੱਚ ਡੀਜ਼ਲ ਤੇਲ ਦੀ ਬਹੁਤ ਘਾਟ ਪੈ ਗਈ ਸੀ। ਝੋਨੇ ਦੀ ਫਸਲ ਲਈ ਡੀਜ਼ਲ ਦੀ ਖਾਸ ਜ਼ਰੂਰਤ ਪੈਂਦੀ ਹੈ। ਡੀਜ਼ਲ ਲੈਣ ਲਈ ਲੋਕ ਸਵੇਰੇ ਚਾਰ ਵਜੇ ਤੋਂ ਹੀ ਲਾਈਨਾਂ ਵਿੱਚ ਖੜ੍ਹ ਜਾਂਦੇ ਸਨ। ਪੰਜਾਬ ਦੇ ਇੱਕ ਪਿੰਡ ਦੇ ਇੱਕ ਬਜ਼ੁਰਗ, ਜਿਨ੍ਹਾਂ ਦਾ ਨਾਮ ਬਾਬਾ ਮਿਹਰ ਸੀ, ਉਹ ਸੁਭਾਅ ਦਾ ਬਹੁਤ ਹੀ ਮਿਲਾਪੜਾ ਤੇ ਹਮਦਰਦੀ ਭਰਿਆ ਸੀ। ਬਾਬਾ ਮਿਹਰ ਵੀ ਡੀਜ਼ਲ ਲੈਣ ਲਈ ਸਵੇਰ ਹੁੰਦਿਆਂ ਹੀ ਲਾਈਨਾਂ ਵਿੱਚ ਖੜ੍ਹ ਜਾਂਦਾ। ਅੱਠ ਵਜੇ ਨੂੰ ਬਾਬੇ ਮਿਹਰ ਦੀ ਵਾਰੀ ਆ ਗਈ। ਬਾਬੇ ਮਿਹਰ ਦੇ ਪਿੰਡ ਦੀ ਇੱਕ ਔਰਤ, ਜਿਸ ਦਾ ਪਤੀ ਮਰ ਚੁੱਕਿਆ ਸੀ, ਆਪਣੇ ਬਾਰਾਂ ਸਾਲ ਦੇ ਮੁੰਡੇ ਨੂੰ ਨਾਲ ਲੈ ਕੇ ਦੂਰ ਪਿੱਛੇ ਖੜ੍ਹੀ ਸੀ। ਬਾਬੇ ਮਿਹਰ ਨੇ ਉੱਚੀ ਆਵਾਜ਼ ਮਾਰ ਕੇ ਕਿਹਾ, "ਆ ਭਾਈ ਕੁੜੀਏ, ਤੁਸੀਂ ਡੀਜ਼ਲ ਲੈ ਲਵੋ।" ਬਾਬੇ ਦੀ ਆਵਾਜ਼ ਸੁਣਦੇ ਹੀ ਕਈ ਮੁੰਡਿਆਂ ਨੇ ਵਿਰੋਧ ਕੀਤਾ। ਬਾਬਾ ਮਿਹਰ ਉਸ ਔਰਤ ਨੂੰ ਪੰਜ ਲੀਟਰ ਡੀਜ਼ਲ ਦਵਾ ਕੇ ਸਾਰਿਆਂ ਤੋਂ ਪਿੱਛੇ ਜਾ ਕੇ ਖੜ੍ਹਾ ਹੋ ਗਿਆ। ਬਾਰਾਂ ਵੱਜ ਚੁੱਕੇ ਸੀ। ਬਾਬੇ ਮਿਹਰ ਦੀ ਵਾਰੀ ਨੇੜੇ ਆ ਚੁੱਕੀ ਸੀ। ਇੰਨੇ ਨੂੰ ਕੋਈ ਨਵਾਂ ਟਰੈਕਟਰ ਲੈ ਕੇ ਗੁਰੂ ਘਰ ਨੂੰ ਸੰਗਤਾਂ ਨੂੰ ਦਰਸ਼ਨ ਕਰਵਾਉਣ ਜਾ ਰਿਹਾ ਸੀ। ਉਹਨਾਂ ਦੇ ਟੂਰ ਦਾ ਡੀਜ਼ਲ ਖਤਮ ਹੋ ਗਿਆ ਸੀ। ਪੰਪ ਦੇ ਮਾਲਕ ਨੂੰ ਡੀਜ਼ਲ ਲੈਣ ਦੀ ਅਪੀਲ ਕੀਤੀ। ਪੰਪ ਮਾਲਕ ਨੇ ਲਾਈਨਾਂ ਵਿੱਚ ਖੜ੍ਹੇ ਲੋਕਾਂ ਤੋਂ ਪਿੱਛੇ ਖੜ੍ਹੇ ਹੋਣ ਲਈ ਹੀ ਕਿਹਾ। ਇੰਨੇ ਨੂੰ ਬਾਬਾ ਮਿਹਰ ਦੀ ਡੀਜ਼ਲ ਲੈਣ ਦੀ ਵਾਰੀ ਆ ਚੁੱਕੀ ਸੀ। ਬਾਬੇ ਮਿਹਰ ਨੇ ਆਪਣੀ ਥਾਂ ਸੰਗਤ ਨੂੰ ਡੀਜ਼ਲ ਦਵਾ ਦਿੱਤਾ ਅਤੇ ਫਿਰ ਤੋਂ ਖੜ੍ਹੇ ਲੋਕਾਂ ਤੋਂ ਪਿੱਛੇ ਖੜ੍ਹਾ ਹੋ ਗਿਆ। ਦੋ ਵੱਜ ਚੁੱਕੇ ਸੀ। ਹਰ ਇੱਕ ਦੀ ਦੁਪਹਿਰ ਦੀ ਰੋਟੀ ਆਈ, ਪਰ ਬਾਬੇ ਮਿਹਰ ਦੀ ਰੋਟੀ ਲੈ ਕੇ ਆਉਣ ਵਾਲਾ ਕੋਈ ਨਹੀਂ ਸੀ। ਬਾਬੇ ਨੇ ਪਾਣੀ ਪੀਤਾ ਤੇ ਆਪਣੀ ਵਾਰੀ ਦੀ ਉਡੀਕ ਕਰਨ ਲੱਗਾ। ਸ਼ਾਮ ਸਾਢੇ ਚਾਰ ਵਜੇ ਪੰਪ ਦੇ ਮਾਲਕ ਨੇ ਕਿਹਾ, ਡੀਜ਼ਲ ਖਤਮ ਹੋ ਚੁੱਕਾ ਹੈ। ਸਾਰੇ ਆਪਣੇ ਆਪਣੇ ਘਰਾਂ ਨੂੰ ਜਾਣ ਲੱਗੇ। ਬਾਬਾ ਮਿਹਰ ਨੇ ਵੀ ਨੌ ਕਿਲੋਮੀਟਰ ਦੀ ਦੂਰੀ ਸਾਈਕਲ ਤੇ ਤੈਅ ਕਰਨ ਲਈ ਰੱਜ ਕੇ ਪਾਣੀ ਪੀਤਾ। ਵਾਪਸ ਜਾਣ ਦੀ ਤਿਆਰੀ ਕੀਤੀ। ਪੰਪ ਮਾਲਕ ਅੰਦਰ ਤੋਂ ਬਾਬੇ ਮਿਹਰ ਨੂੰ ਵੇਖ ਰਿਹਾ ਸੀ। ਉਸਨੇ ਬਾਬੇ ਦੇ ਹਮਦਰਦੀ ਭਰੇ ਦਿਲ ਦੀ ਕਦਰ ਕਰਦੇ ਹੋਏ ਬਾਬੇ ਨੂੰ ਆਵਾਜ਼ ਮਾਰੀ ਅਤੇ ਕੁਝ ਡੀਜ਼ਲ ਸਰਕਾਰੀ ਕੋਟੇ ਲਈ ਬਚਾ ਕੇ ਰੱਖਿਆ ਹੋਇਆ ਸੀ, ਉਸ ਵਿੱਚੋਂ ਦਸ ਲੀਟਰ ਬਾਬੇ ਮਿਹਰ ਨੂੰ ਦੇਣ ਲਈ ਕਿਹਾ। ਪਰ ਬਾਬਾ ਮਿਹਰ ਅਜੇ ਵੀ ਆਪਣੇ ਪਿੱਛੇ ਵੇਖ ਰਿਹਾ ਸੀ। ਸਾਰੇ ਲੋਕ ਜਾ ਚੁੱਕੇ ਸਨ।